ਚੁੱਪ ਚਪੀਤੇ ਗੈਂਗਸਟਰਸ ਨੂੰ ਫਿਰੌਤੀਆਂ ਦੇ ਚੁੱਕੇ ਨੇ। ਪਿੰਡ ਪੱਧਰ ਤੱਕ, ਕਸਬਿਆਂ ਪੱਧਰ ਤੱਕ ਜਿਹੜੇ ਐਕਸਟੋਰਸ਼ਨ ਦੀਆਂ ਕਾਲਸ ਆ ਰਹੀਆਂ ਨੇ ਤੇ ਬਹੁਤ ਸਾਰੇ ਲੋਕੀ ਡਰਦੇ ਭੈ ਚ ਆਉਂਦੇ ਕਿ ਜੇ ਪੁਲਿਸ ਨੂੰ ਦੱਸਿਆ, ਇਹਨਾਂ ਨੇ ਵੀ ਉਹਨਾਂ ਨੂੰ ਦੱਸ ਦੇਣਾ ਵਾ, ਤੇ ਕਿਉਂ ਨਾ ਆਪਾਂ ਸਿੱਧੇ ਇਹਨਾਂ ਨੂੰ ਪੈਸੇ ਦੇ ਦਈਏ। ਔਰ ਵੈਸੇ ਵੀ ਦਿਨ ਦਿਹਾੜੇ ਕਤਲੋਗਾਰਤ, ਇਹਨਾਂ ਦੇ ਆਪਣੇ ਇੱਕ ਬੋਕਰ ਪਾਰਟੀ ਦੇ ਸਰਪੰਚ ਨੇ ਤਰਨਤਾਰਨ ਜ਼ਿਲ੍ਹੇ ਵਿੱਚ ਇੱਕ ਸਬ ਇੰਸਪੈਕਟਰ ਦਾ ਕਤਲ ਕੀਤਾ, ਉਹ ਵੀ DSP ਤੇ SHO ਦੇ ਸਾਹਮਣੇ। ਤਾਂ ਕੀ ਆਪੋਜੀਸ਼ਨ ਜਿਹੜੀ ਹੈ ਉਹਨੂੰ ਅਧਿਕਾਰ ਨਹੀਂਗਾ ਕਿ ਲਾਅ ਐਂਡ ਆਰਡਰ ਤੇ ਕੁਐਸਚਨ ਕਰ ਸਕੇ? ਔਰ ਐਵੇਂ ਕਹਿ ਦੇਣਾ ਕਿ ਬਾਜਵਾ ਪਾਕਿਸਤਾਨ ਦਾ ਏਜੰਟ, ਤੁਹਾਨੂੰ ਲੱਗਦਾ ਮੇਰੇ ਵੀਰੋ ਕਿ ਜਿਹੜੇ ਪੰਜਾਬ ਦੇ ਵਿੱਚ ਰਾਜਨੀਤੀ ਕਰਦੇ ਨੇ ਉਹ ਪਾਕਿਸਤਾਨ ਦੇ ਏਜੰਟ ਹੋ ਸਕਦੇ? ਕੋਈ ਗੱਲ ਦੀ ਸਿਰ ਪੈਰ ਹੋਣਾ ਚਾਹੀਦਾ। ਔਰ ਖੁਦ ਜਿਹੜਾ ਭਗਵੰਤ ਮਾਨ ਆ ਤੇ ਪੰਜਾਬ ਪੁਲਿਸ ਆ, ਇਹਨਾਂ ਨੇ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀਗੀ ਖਰੜ ਪੁਲਿਸ ਸਟੇਸ਼ਨ ਜਾਂ CIA staff ਵਿੱਚ, 1.5 ਸਾਲ ਝੂਠ ਬੋਲਦੇ ਰਹੇ ਨੇ। 1.5 ਸਾਲ। ਹਾਈ ਕੋਰਟ ਤੋਂ ਜਦੋਂ ਜੁੱਤੀਆਂ ਪਈਆਂ ਤਾਂ ਫਿਰ ਕਹਿੰਦੇ ਜੀ ਇੱਕ DSP ਨੂੰ ਜ਼ਿੰਮੇਵਾਰ ਠਹਿਰਾਤਾ। ਤੁਹਾਨੂੰ ਲੱਗਦਾ ਕਿ ਇੱਕ DSP ਇਕੱਲਾ ਹੀ ਲਾਰੈਂਸ ਬਿਸ਼ਨੋਈ ਵਰਗੇ ਇੱਕ ਵੱਡੇ ਗੈਂਗਸਟਰ ਦੀ ਇੰਟਰਵਿਊ ਜੇਲ੍ਹ 'ਚ ਬੈਠਾ ਕਰਾ ਸਕਦਾ ਸੀਗਾ? ਉਹਦੇ ਨਾਲ ਅੱਗੇ ਹੋਰ SSP, DIG, IG, ADG, DGP level ਦੇ ਆਫਸਰਸ ਦੀ ਪਨਾਹ ਪੁਸ਼ਤੀ ਹੋਊਗੀ, ਉਹਨਾਂ ਨੂੰ ਸ਼ਰਨ ਹੋਊਗੀ, ਲੇਕਿਨ ਇਕੱਲੇ ਇੱਕ DSP Gursher Singh ਨੂੰ ਡਿਸਮਿਸ ਕਰਕੇ ਤੇ ਆਪਣੇ ਗਲੋਂ ਜਿਹੜੀ ਸੀਗੀ ਉਹ ਇਲਜ਼ਾਮ ਲਾ ਦਿੱਤੇ ਨੇ। ਦੋਸਤੋ, ਮੈਂ ਤਾਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ, ਅਸਲ ਵਿੱਚ ਸਰਕਾਰ ਇਹਨਾਂ ਦੀ ਬਹੁਤ ਬੁਰੀ ਤਰ੍ਹਾਂ ਫੇਲ ਹੋ ਗਈ ਸਾਰੇ ਪਾਸੇ। ਡਰੱਗਸ ਇਹਨਾਂ ਤੋਂ ਕੰਟਰੋਲ ਨਹੀਂ ਹੋ ਰਹੇ। ਇਹਨਾਂ ਦੀ ਆਪਣੀ ਯੂਨੀਫਾਰਮ ਵਿੱਚ ਇੱਕ ਕਾਂਸਟੇਬਲ ਦੇ ਕੋਲੋਂ ਡਰੱਗਸ ਮਿਲੇ ਨੇ, ਉਹ ਵੀ ਤਹਿਕੀਕਾਤ ਇਹਨਾਂ ਨੇ ਠੱਪ ਕਰ ਦਿੱਤੀ ਆ ਕਿ ਕਿਸੇ ਤਰੀਕੇ ਨਾਲ ਸਾਡੇ ਉੱਪਰਲੇ ਅਫਸਰਾਂ ਦਾ ਨਾਮ ਨਾ ਆ ਜਾਵੇ। ਅੱਛਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਉੱਤੇ ਬਿਲਕੁਲ 3 ਸਾਲਾਂ ਤੋਂ ਉੱਤੇ ਟਾਈਮ ਹੋ ਗਿਆ, ਜ਼ੀਰੋ ਇਹਨਾਂ ਦੀ ਆਊਟਪੁੱਟ ਹੈ। ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਸਿਖਰਾਂ ਤੇ ਆ। ਤੁਸੀਂ ਜਾਓ ਪੁਲਿਸ ਸਟੇਸ਼ਨਾਂ ਵਿੱਚ, ਜਾਓ ਥਾਣਿਆਂ ਦੇ ਵਿੱਚ ਔਰ ਜਾਂ ਸੌਰੀ ਤਹਿਸੀਲਾਂ ਦੇ ਵਿੱਚ, ਤੁਹਾਨੂੰ ਆਪ ਨੂੰ ਪਤਾ ਲੱਗਦਾ, ਮੇਰੇ ਕਹਿਣ ਦੀ ਲੋੜ ਨਹੀਂ ਗੀ। ਤੁਸੀਂ ਜਿਹੜੇ ਜ਼ਮੀਨ ਪੱਧਰ ਦੇ ਉੱਤੇ ਹੰਢਾ ਰਹੇ ਨੇ ਲੋਕ, ਇਹ ਸੰਤਾਪ ਝੱਲ ਰਹੇ ਨੇ, ਉਹਨਾਂ ਸਾਰਿਆਂ ਨੂੰ ਪਤਾ ਵਾ। ਔਰ ਵੱਡੇ ਵੱਡੇ ਸਕੈਂਡਲਸ ਜਿਹੜੇ ਨੇ ਉਹ ਛੁਪਾਏ ਜਾ ਰਹੇ ਨੇ। ਗੈਰ ਕਾਨੂੰਨੀ ਮਾਈਨਿੰਗ ਸਿਰ ਚੜ੍ਹ ਕੇ ਬੋਲ ਰਹੀ ਹੈ। ਕੇਜਰੀਵਾਲ ਉਹੀ ਆ ਜਿਹੜਾ ਕਹਿੰਦਾ ਸੀ ਜੀ ਮੈਂ ਤਾਂ 20,000 ਕਰੋੜ ਰੁਪਇਆ ਹਰ ਸਾਲ ਖਜ਼ਾਨੇ ਜਮ੍ਹਾਂ ਕਰਾਇਆ ਕਰੂੰ। ਪੰਜਾਬ ਦੇ 250 ਕਰੋੜ ਤੋਂ ਜ਼ਿਆਦਾ ਸਾਲ ਦੀ ਆਮਦਨ, ਉਹਦੇ ਤੇ ਉੱਤੇ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਨੇ ਮੇਰੇ ਵੀਰੋ। ਸਿੱਖਿਆ ਕ੍ਰਾਂਤੀ, ਅਸਲ 'ਚ ਕਹਾਣੀ ਕੀ ਸੀ ਕਿ ਹੁਣ ਬਹੁਤ ਟਰੋਲ ਹੋ ਰਿਹਾ ਸੀਗਾ ਆਮ ਆਦਮੀ ਪਾਰਟੀ ਦਾ, ਜਿਹੜਾ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਿਹੜੇ ਇਹਨਾਂ ਨੇ ਬਾਥਰੂਮਾਂ ਦੇ ਨੀਂਹ ਪੱਥਰ ਲਿਖਤੇ। ਬਹੁਤ ਸਾਰੇ ਲੋਕਾਂ ਨੇ ਪੋਸਟਰ ਬਣਾ ਕੇ ਲਿਖਤਾ, ਭਗਵੰਤ ਮਾਨ ਦੀ ਇਹ ਫੋਟੋ, ਆਕੜ ਕੇ ਖੜ੍ਹਾ ਬੈਠਾ, ਟਾਇਲਟ ਕਿੰਗ। ਤਾਂ ਇਹਨਾਂ ਦੀ ਬਹੁਤ ਜ਼ਿਆਦਾ, ਕੀ ਕਹਿੰਦੇ ਹੁੰਦੇ ਕਿ ਫਜ਼ਾਲਤ ਹੋ ਰਹੀ ਸੀ ਜਾਂ ਇਹਨਾਂ ਦੀ ਬਦਨਾਮੀ ਹੋ ਰਹੀ ਸੀਗੀ। ਇੱਕ ਇੱਕ ਸਕੂਲ ਵਿੱਚ ਪੰਜ ਪੰਜ ਨੀਂਹ ਪੱਥਰ, ਦੀਵਾਰ ਦਾ, ਬਾਉਂਡਰੀ ਵਾਲ ਦਾ ਅਲੱਗ ਨੀਂਹ ਪੱਥਰ, ਇੱਕ